ਅਸੀਂ ਬਚਪਨ ਤੋਂ ਹੀ ਸੁਣਦੇ ਆ ਰਹੇ ਹਾਂ ਕਿ ਸਾਡਾ ਪੰਜਾਬ ਇੱਕ ਰੰਗਲਾ ਪੰਜਾਬ ਕਹਿਲਾਇਆ ਜਾਣ ਵਾਲਾ ਸੂਬਾ ਹੈ। ਇਹ ਰੰਗਲਾ ਪੰਜਾਬ ਆਪਣੀ ਪੰਜਾਬੀਆਂ ਪੰਜਾਬੀਆਂ ਦੀ ਇੱਕ ਚੜ੍ਹਦੀ ਕਲਾ 'ਚ ਰਹਿਣ ਦੇ ਸੁਭਾਅ ਕਾਰਨ, ਇਹਨਾਂ ਦੀ ਖੇਡਾਂ ਕਰਕੇ, ਇਹਨਾਂ 'ਚ ਮਨਾਏ ਜਾਣ ਵਾਲੇ ਮੇਲਿਆਂ ਕਰਕੇ ਜਾਣਿਆ ਜਾਂਦਾ ਹੈ। ਸੋ ਰਾਇਲ ਕਲੱਬ ਵੱਲੋਂ ਇੱਕ ਸ਼ੁਰੂਆਤ ਕੀਤੀ ਗਈ ਹੈ ਕਿ ਅਸੀਂ ਇੱਕ ਇਵੈਂਟ ਦੇ ਥਰੂ ਅਸੀਂ ਆਪਣੇ ਮੇਲਿਆਂ ਨੂੰ, ਆਪਣੇ ਕਲਚਰ ਨੂੰ ਆਰਗੇਨਾਈਜ਼ ਕਰੀਏ।
ਰਾਇਲ ਕਲੱਬ ਵੱਲੋਂ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਅਸੀਂ ਇਹਨੂੰ ਸਾਂਭ ਕੇ ਰੱਖ ਸਕੀਏ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸ ਸਕੀਏ ਕਿ ਸਾਡਾ ਸੱਭਿਆਚਾਰ ਕਿੰਨਾ ਰਿਚ ਹੈ, ਕਿੰਨਾ ਅਮੀਰ ਹੈ ਜੀ।
ਸਾਰਿਆਂ ਨੇ ਬਹੁਤ ਸੋਹਣੇ ਫੋਕ ਗਾਣੇ ਸੁਣਾਏ ਔਰ ਗਿੱਧਾ ਪਾਇਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਅਲਕਾ ਗੋਇਲ ਹੈ। ਅਸੀਂ ਬਚਪਨ ਤੋਂ ਹੀ ਸੁਣਦੇ ਆ ਰਹੇ ਹਾਂ ਕਿ ਸਾਡਾ ਪੰਜਾਬ ਇੱਕ ਰੰਗਲਾ ਪੰਜਾਬ ਕਹਿਲਾਇਆ ਜਾਣ ਵਾਲਾ ਸੂਬਾ ਹੈ। ਇਹ ਰੰਗਲਾ ਪੰਜਾਬ ਆਪਣੀ ਪੰਜਾਬੀਆਂ ਪੰਜਾਬੀਆਂ ਦੀ ਇੱਕ ਚੜ੍ਹਦੀ ਕਲਾ 'ਚ ਰਹਿਣ ਦੇ ਸੁਭਾਅ ਕਾਰਨ, ਇਹਨਾਂ ਦੀ ਖੇਡਾਂ ਕਰਕੇ, ਇਹਨਾਂ 'ਚ ਮਨਾਏ ਜਾਣ ਵਾਲੇ ਮੇਲਿਆਂ ਕਰਕੇ ਜਾਣਿਆ ਜਾਂਦਾ ਹੈ। ਅਸੀਂ ਕੁਝ ਸਮੇਂ ਤੋਂ ਅ, ਮਹਿਸੂਸ ਕਰਦੇ ਆ ਰਹੇ ਹਾਂ ਕਿ ਅਸੀਂ ਜੋ ਪੰਜਾਬੀ ਹਾਂ, ਉਹ ਆਪਣੇ ਕਲਚਰ ਤੋਂ, ਆਪਣੇ ਵਿਰਸੇ ਤੋਂ ਛੁੱਟਦੇ ਜਾ ਰਹੇ ਹਾਂ। ਸੋ ਰਾਇਲ ਕਲੱਬ ਵੱਲੋਂ ਇੱਕ ਸ਼ੁਰੂਆਤ ਕੀਤੀ ਗਈ ਹੈ ਕਿ ਅਸੀਂ ਇੱਕ ਇਵੈਂਟ ਦੇ ਥਰੂ ਅਸੀਂ ਆਪਣੇ ਮੇਲਿਆਂ ਨੂੰ, ਆਪਣੇ ਕਲਚਰ ਨੂੰ ਆਰਗੇਨਾਈਜ਼ ਕਰੀਏ ਤੇ ਇਸ ਨੂੰ ਇੰਟਰਸਟਿੰਗ ਵੇ ਦੇ ਵਿੱਚ ਬਣਾ ਕੇ ਲੋਕਾਂ ਦੇ ਵਿੱਚ ਪੇਸ਼ ਕਰੀਏ। ਤੇ ਬਾਕੀ ਸਾਡੇ ਨਾਲ ਬਹੁਤ ਸਾਰੇ ਮੈਂਬਰਸ ਜੁੜੇ ਹੋਏ ਨੇ, ਅਹ ਜਿਵੇਂ ਕਿ Global Dental Hospital and Implant Centre ਮੇਰਾ ਹੀ ਹੈ, ਤੇ ਕੇਕ ਸਪਾਂਸਰ ਕਰਦੇ ਨੇ ਸਾਡੇ ਦ ਬੇਕ ਫੈਕਟਰੀ ਬਾਈ ਮਨੀਸ਼ਾ ਮਿੱਤਲ, ਤੇ ਮੇਕਓਵਰ ਸਾਡੇ ਸਪਾਂਸਰ ਕਰਦੇ ਨੇ Missus Geet from the Geet Glamorous World. Thank you.
Teej ਦਾ ਤਿਉਹਾਰ ਮਨਾਇਆ ਗਿਆ ਹੈ ਰਾਇਲ ਕਲੱਬ ਪਟਿਆਲਾ ਵੱਲੋਂ। ਬਹੁਤ ਵਧੀਆ ਮਨਾਇਆ ਗਿਆ ਹੈ। ਸਾਰਿਆਂ ਨੇ ਬਹੁਤ ਵਧੀਆ ਇੰਜੋਏ ਕੀਤਾ, ਡਾਂਸ ਕੀਤਾ, ਪਾਰਟਿਸਪੇਸ਼ਨ ਕੀਤੀ। ਬਹੁਤ ਵਧੀਆ ਲੱਗਿਆ ਸਾਨੂੰ ਸਾਰਿਆਂ ਨੂੰ ਮਿਲ ਕੇ। ਅਸੀਂ ਇਕੱਠੇ ਹੁੰਦੇ ਹਾਂ ਪੰਜਾਬ ਇਸ ਕਰਕੇ ਕਿ ਚਲੋ ਆਪਣਾ ਤਿਉਹਾਰ ਮਨਾਇਆ ਜਾਂਦਾ, ਆਪਣਾ ਟ੍ਰੈਡੀਸ਼ਨਲ ਤਿਉਹਾਰ ਹੈ, ਇਹ ਮਨਾਇਆ ਜਾਂਦਾ ਹੈ। ਸਾਰਿਆਂ ਨੂੰ ਬਹੁਤ ਵਧੀਆ ਪਸੰਦ ਆਇਆ। Thank you so much Royal Club Patiala ਤੇ ਅਲਕਾ ma'am the thank you so much.
ਸਾਉਣ ਮਹੀਨੇ ਮੀਂਹ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਭੇ ਸਹੇਲੀਆਂ ਆਈਆਂ ਵੀ ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਸਤਿ ਸ਼੍ਰੀ ਅਕਾਲ ਜੀ। ਰਾਇਲ ਕਲੱਬ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਹੈ ਕਿ ਸਾਡੇ ਵਰਗੇ ਜਿਹੜੇ ਪੰਜਾਬੀ ਸੱਭਿਆਚਾਰ ਨੂੰ ਬਹੁਤ ਪਿਆਰ ਕਰਦੇ ਨੇ, ਰੋਮ ਰੋਮ ਵਿੱਚ ਪੰਜਾਬੀ ਸੱਭਿਆਚਾਰ ਵਸਿਆ ਹੋਇਆ ਹੈ, ਜੋ ਕਿ ਅਲੋਪ ਹੁੰਦਾ ਜਾ ਰਿਹਾ ਹੈ, ਤੇ ਇਸ ਨੂੰ ਰਾਇਲ ਕਲੱਬ ਵੱਲੋਂ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਅਸੀਂ ਇਹਨੂੰ ਸਾਂਭ ਕੇ ਰੱਖ ਸਕੀਏ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸ ਸਕੀਏ ਕਿ ਸਾਡਾ ਸੱਭਿਆਚਾਰ ਕਿੰਨਾ ਰਿਚ ਹੈ, ਕਿੰਨਾ ਅਮੀਰ ਹੈ ਜੀ।
ਅੱਜ ਰਾਇਲ ਕਲੱਬ ਦੇ ਵਿੱਚ ਡਾਕਟਰ ਅਲਕਾ ਵੱਲੋਂ ਅਹ, ਜਿਹੜੀਆਂ ਨੇ ਤੀਆਂ ਆਯੋਜਿਤ ਕੀਤੀਆਂ ਗਈਆਂ ਇੱਥੇ ਸਵਾਗਤ ਹੋਟਲ ਦੇ ਵਿੱਚ। ਬਹੁਤ ਹੀ ਅੱਛਾ ਪ੍ਰੋਗਰਾਮ ਸੀ, ਬੜਾ ਅੱਛਾ ਮਾਹੌਲ ਸੀ, ਸਾਰਿਆਂ ਦੇ ਵਿੱਚ ਬਹੁਤ ਉਤਸ਼ਾਹ ਸੀ। ਸਾਰਿਆਂ ਨੇ ਬਹੁਤ ਸੋਹਣੇ ਫੋਕ ਗਾਣੇ ਸੁਣਾਏ ਔਰ ਗਿੱਧਾ ਪਾਇਆ, ਜਿਹੜਾ ਕਿ ਬਹੁਤ ਅੱਛਾ ਹੈ। ਮੈਡਮ ਨੇ, ਡਾਕਟਰ ਨੇ, ਅਹ, ਅਲਕਾ ਨੇ ਵੈਲ ਆਰਗੇਨਾਈਜ਼ ਕੀਤਾ ਸੀ ਤੇ ਮੇਰੇ ਨਾਲ ਮੇਰੇ ਭਾਬੀ ਜੀ, ਸੋ ਮਿਸ ਅਸ਼ੋਕ ਵਰਮਾ, ਸੋ ਅਸੀਂ ਬਹੁਤ ਇੰਜੋਏ ਕੀਤਾ। ਬਹੁਤ ਵਧੀਆ programme C. Thank you.
Now today on the eve of Teej, Doctor Alka has managed a very, very entertaining and very good program for the entertainment of all the friends, and uh, everybody has performed to his, uh, to her maximum. Some of the some of the ladies, they have old song, they have sung the old songs too. There is a good culture and it's a revival of Punjabi culture. And Teej is a very old festival when the girls used to come to their place, uh, at, at their Paika place, and they used to celebrate Teej with the friends, and it's a revival of the Punjabi culture, I can say. And we have enjoyed a lot. Everybody has enjoyed. And congrats to Doctor Kal- Alka, who has managed.